Welcome to RK Talk Show. ਮੈਂ ਹਾਂ ਜੀ ਰਕੇਸ਼ ਸ਼ਰਮਾ। ਅੱਜ ਗੱਲ ਕਰਾਂਗੇ PRANVI THAKUR ਨਾਲ। PRANVI THAKUR ਜੋ ਕਿ ਇੱਕ ਪੋਰਟਰੇਟ ਆਰਟਿਸਟ ਹੈ ਔਰ ਮੇਰਾ ਪੋਰਟਰੇਟ ਸਭ ਤੋਂ ਪਹਿਲਾਂ ਇਸ ਵੱਲੋਂ ਬਣਾਇਆ ਗਿਆ ਸੀ, ਜਿਸ ਦੇ ਚਲਦੇ ਮੈਂ ਡਿਸਾਈਡ ਕੀਤਾ ਕਿ ਅੱਜ ਯਾਰ ਇਸ ਨਾਲ ਇੱਕ ਪੋਡਕਾਸਟ ਕਰਦੇ ਹਾਂ, ਕਿਉਂਕਿ ਜੋ ਨਵੀਂ ਜਨਰੇਸ਼ਨ ਹੈ ਉਹਨੂੰ ਇੱਕ ਮੈਸੇਜ ਮਿਲੇ ਔਰ ਬੜਾ ਹੀ ਅੱਛਾ ਇਹਦਾ ਐਕਸਪੀਰੀਅੰਸ ਹੈ। ਬਹੁਤ ਸਾਰੇ ਪੋਰਟਰੇਟ ਇਹਦੇ ਵੱਲੋਂ ਬਣਾਏ ਗਏ ਨੇ ਔਰ ਸਭ ਤੋਂ ਇੱਕ ਖਾਸ ਪੋਰਟਰੇਟ ਇਹਦਾ ਮੈਂ ਇੱਕ YouTube 'ਤੇ ਦੇਖ ਰਿਹਾ ਸੀ, ਜੋ ਕਿ ਸਿੱਧੂ ਮੂਸੇਵਾਲਾ ਸੀ ਔਰ ਬਹੁਤ ਹੀ ਸ਼ਾਨਦਾਰ ਪੋਰਟਰੇਟ ਸੀ। ਮੈਂ ਬੜੇ ਲੋਕਾਂ ਨਾਲ ਉਹਨੂੰ ਸ਼ੇਅਰ ਕੀਤਾ ਕਿਉਂਕਿ ਮੈਨੂੰ ਬਹੁਤ ਵਧੀਆ ਲੱਗਿਆ। ਸੋ ਬੜੀ ਛੋਟੀ ਉਮਰ ਦੇ ਵਿੱਚ PRANVI THAKUR ਦੇ ਵੱਲੋਂ ਇਹ ਇੱਕ ਮਹਾਰਤਾ ਹਾਸਲ ਕੀਤੀ ਗਈ ਹੈ, ਕਿਉਂਕਿ ਜਦੋਂ ਇਹਦੇ ਪੋਰਟਰੇਟ ਦੀ ਮੈਂ ਸਫਾਈ ਦੇਖਦਾ ਔਰ ਮੈਨੂੰ ਲੱਗਿਆ ਕਿ ਕਿਤੇ ਨਾ ਕਿਤੇ ਇਸ ਦੇ ਵਿੱਚ ਬੜਾ ਇੱਕ ਖਾਸ ਹੁਨਰ ਹੈ। ਸੋ ਮੈਂ ਡਿਸਾਈਡ ਕੀਤਾ ਕਿ ਯਾਰ ਇਹਨੂੰ ਮੈਂ ਆਪਣੇ ਚੈਨਲ 'ਤੇ ਜ਼ਰੂਰ ਸ਼ੇਅਰ ਕਰਾਂ। ਸੋ ਮੇਰੇ ਨਾਲ ਅੱਜ PRANVI THAKUR ਜੋ ਕਿ ਬਮਿਆਲ ਤੋਂ ਆ। ਅਸੀਂ ਵੀ ਇਸ ਵੇਲੇ ਬਮਿਆਲ ਹਾਂ ਔਰ ਬਮਿਆਲ ਦੇ ਸਕੂਲ 'ਚ ਹੀ PRANVI THAKUR ਪੜ੍ਹਦੀ ਹੈ। ਸੋ ਬਾਕੀ ਦੀ ਜਾਣਕਾਰੀ ਇਹਦੇ ਨਾਲ ਆਪਾਂ ਗੱਲਬਾਤ ਕਰਕੇ ਲੈਂਦੇ ਹਾਂ। ਸੋ PRANVI THAKUR, ਹਾਂਜੀ, ਕੀ ਹਾਲ ਚਾਲ?
ਵਧੀਆ।
ਕਿਵੇਂ ਚੱਲ ਰਹੀ ਲਾਈਫ?
ਵਧੀਆ ਬਸ।
ਅੱਛਾ, ਕੀ ਖਾਸ ਕੀ ਕਰਦੇ ਹੋ? ਮੈਂ ਤੁਹਾਡਾ ਇੱਕ ਪੋਰਟਰੇਟ ਦੇਖੇ ਸੀਗੇ। ਸਭ ਤੋਂ ਪਹਿਲਾਂ ਮੈਂ ਇਹ ਜਾਣਨਾ ਚਾਹਾਂਗਾ ਕਿ ਇਹ ਇੰਸਪੀਰੇਸ਼ਨ ਕਿੱਥੋਂ ਆਈ?
ਇੰਸਪੀਰੇਸ਼ਨ ਫਸਟ ਆਫ ਆਲ ਮੇਰੇ ਮੰਮਾ ਕੋਲੋਂ ਆਈ, ਫਿਰ ਉਸ ਤੋਂ ਬਾਅਦ ਮੈਂ YouTube 'ਤੇ ਵੀ ਬਹੁਤ ਸਾਰੇ ਜਿਹੜੇ ਚੈਨਲਸ 'ਤੇ ਵੀਡੀਓ ਦੇਖੀ ਉਹਨਾਂ ਦੀ ਅਤੇ ਹੌਲੀ ਹੌਲੀ।
PRANVI, ਜੋ ਪੋਰਟਰੇਟ ਮੈਂ ਇੱਕ ਤੁਸੀਂ ਮੇਰਾ ਵੀ ਬਣਾਇਆ ਸੀਗਾ ਔਰ ਮੈਂ ਬਹੁਤ ਸਾਰੇ ਬਣੇ ਹੋਏ ਦੇਖੇ, ਆਪਾਂ ਆਪਣੇ ਵਿਊਵਰ ਨਾਲ ਵੀ ਸ਼ੇਅਰ ਕਰਾਂਗੇ। ਤੁਹਾਡੇ ਜੋ ਬਣਾਏ ਹੋਏ ਪੋਰਟਰੇਟ ਆ, ਬੜੇ ਨੀਟ ਐਂਡ ਕਲੀਨ ਹੈ। ਇਵੇਂ ਦੇ ਪੋਰਟਰੇਟ ਬਣਾਉਣ ਲਈ ਇੱਕ ਐਕਸਪੀਰੀਅੰਸ ਚਾਹੀਦਾ ਹੁੰਦਾ ਔਰ ਸੈਕੰਡਲੀ ਇਹਦੇ ਲਈ ਕਿਸੇ ਨਾ ਕਿਸੇ ਕੋਲੋਂ ਕੁਛ ਨਾ ਕੁਛ ਸਿੱਖਣਾ ਪੈਂਦਾ। ਸੋ ਕਿਵੇਂ ਸਿੱਖਿਆ ਅਤੇ ਕਿਸੇ ਨੇ ਸਿਖਾਇਆ ਜਾਂ ਸਿਰਫ YouTube ਤੋਂ ਸਿੱਖਿਆ?
YouTube ਤੋਂ ਹੀ ਸਿੱਖਿਆ ਮੈਂ। ਇੱਕ ਚੈਨਲ ਸੀਗਾ ਪ੍ਰੀਤੀ ਪ੍ਰਸਾਦ ਆਰਟਸ ਦੇ ਨਾਮ ਤੋਂ, ਉਹਨਾਂ ਤੋਂ ਸਿੱਖਿਆ ਮੈਂ।
ਅੱਛਾ, ਇੰਸਪੀਰੇਸ਼ਨ ਕਿੱਥੋਂ ਆਇਆ? ਕੀੜਾ ਮਤਲਬ ਕਿਵੇਂ ਜਾਗਿਆ ਕਿ ਯਾਰ ਇਹ ਪੇਂਟਿੰਗ ਬਣਾਉਣੀ ਜਾਂ ਪੋਰਟਰੇਟ ਬਣਾਉਣੇ?
ਇਹ ਆਪਣੇ ਆਪ ਹੀ ਇੱਕ ਕਹਿੰਦੇ ਨੇ ਕਿ ਟੈਲੈਂਟ ਖੁਦ ਬੇ ਖੁਦ ਆ ਜਾਂਦਾ, ਦੇਖਣਾ ਸ਼ੁਰੂ ਹੋ ਜਾਂਦਾ ਅਤੇ ਬਸ।
ਅੱਛਾ, ਇੱਕ ਸਵਾਲ ਹੋਰ ਵੀ ਹੋ ਸਕਦਾ ਕਿ ਇਸ ਫੀਲਡ ਦੇ ਵਿੱਚ ਇੱਕ ਤਾਂ ਪੜ੍ਹਾਈ ਹੋ ਗਈ, ਪੜ੍ਹਾਈ ਤੋਂ ਇਲਾਵਾ ਆਪਾਂ ਪੋਰਟਰੇਟ ਜਦੋਂ ਬਣਾਉਂਦੇ ਹਾਂ ਤਾਂ ਇੱਕ ਪੇਰੈਂਟਸ ਦਾ ਵੀ ਟਾਰਗੇਟ ਰਹਿੰਦਾ, ਯਾਰ ਤੁਸੀਂ ਮਤਲਬ ਕਿ ਇੱਕ ਫਾਲਤੂ ਦਾ ਕੰਮ ਹੈ, ਜਾਂ ਇੱਦਾਂ ਦਾ ਕਦੇ ਹੋਇਆ ਕਿ ਘਰਦਿਆਂ ਕਦੇ ਕਿਹਾ ਹੋਇਆ ਕਿ ਯਾਰ ਇਹ ਮਤਲਬ ਐਕਸਟਰਾ ਵਰਕ ਹੈ, ਕਿਉਂ ਕਰ ਰਹੇ ਹੋ, ਪੜ੍ਹਾਈ ਵੱਲ ਧਿਆਨ ਨਹੀਂ ਜਾਂਦਾ ਜਾਂ ਇੱਦਾਂ?
ਨਹੀਂ ਨਹੀਂ, ਬਿਲਕੁਲ ਨਹੀਂ। ਪੇਰੈਂਟਸ ਨੇ ਹਮੇਸ਼ਾ ਇੰਸਪਾਇਰ ਹੀ ਕੀਤਾ ਕਿ ਤੁਸੀਂ ਆਪਣੀ ਪੜ੍ਹਾਈ ਦੇ ਨਾਲ ਨਾਲ ਆਪਣੀ ਹੋਬੀ ਨੂੰ ਵੀ ਫੋਲੋ ਕਰੋ, ਆਪਣੇ ਇਹਦੇ ਵਿੱਚ ਵੀ ਆਪਣੀ ਪਰਫੈਕਸ਼ਨ ਲੈ ਕੇ ਆਓ ਅਤੇ ਵਧੀਆ।
ਅੱਛਾ, ਫਿਊਚਰ ਕਿਵੇਂ ਦਾ ਹੋ ਸਕਦਾ ਇਹਦੇ 'ਚ? ਜੇ ਮਤਲਬ ਆਪਾਂ ਸੋਚੀਏ ਕਿ ਸਟੱਡੀ ਇੱਕ ਪਾਸੇ ਹੋ ਗਈ, ਜੇ ਆਪਾਂ ਇਹਦੇ 'ਚ ਹੀ ਪੋਰਟਰੇਟ ਬਣਾਉਣ 'ਚ ਹੀ ਆਪਣਾ ਫਿਊਚਰ ਦੇਖਣਾ ਹੋਵੇ ਤਾਂ ਕਿੱਦਾਂ ਦਾ ਰਹੇਗਾ?
ਇਹਦੇ 'ਚ ਅਗਰ ਅਸੀਂ ਕਰਨਾ ਹੋਏ ਤਾਂ MSc ਇਨ ਫਾਈਨ ਆਰਟਸ ਹੁੰਦੀ ਹੈ। ਫਾਈਨ ਆਰਟਸ ਤੋਂ ਬਾਅਦ ਜਿੱਦਾਂ ਕਿ ਅੱਗੇ ਫੈਸ਼ਨ ਡਿਜ਼ਾਇਨਿੰਗ ਦੇ ਵਿੱਚ ਵੀ ਬਹੁਤ ਸਕੋਪ ਹੈ ਇਹਦਾ, ਅਤੇ ਪੋਰਟਰੇਟ ਦਾ ਕੰਮ ਵੈਸੇ ਵੀ ਬਹੁਤ ਹੈ ਅਗਰ।
ਅੱਛਾ, ਇਹ ਕੋਸਟਲੀ ਹੈ ਜਾਂ ਸਸਤਾ? ਜੋ ਇਹਨੂੰ ਬਣਾਉਣਾ ਕਿੰਨਾ ਖਰਚਾ ਆ ਜਾਂਦਾ, ਜਿੱਦਾਂ ਮਤਲਬ ਕੋਸਟਲੀ ਪੈਂਦਾ ਜਾਂ ਸਸਤਾ ਬਣ ਜਾਂਦਾ?
ਇਹਨੂੰ ਬਣਾਉਣ ਦੀ ਮਿਹਨਤ ਬਹੁਤ ਹੈ ਅਤੇ ਇਸ ਲਈ ਮੈਂ ਕਹਾਂਗੀ ਕਿ ਹੈ ਤਾਂ ਕੋਸਟਲੀ ਹੈ।
ਤੇ ਸਭ ਤੋਂ ਪਹਿਲਾ ਪੋਰਟਰੇਟ ਸੀਗਾ, ਉਹ ਕਿਹਦਾ ਸੀਗਾ?
ਸਭ ਤੋਂ ਪਹਿਲਾਂ ਮੇਰੀ ਗ੍ਰੈਂਡ ਮਦਰ ਦਾ ਸੀਗਾ ਪੋਰਟਰੇਟ ਜਿਹੜਾ ਸੀਗਾ।
ਅੱਛਾ, ਟਾਈਮ ਕਿਵੇਂ ਕੱਢਦੇ ਹੋ? ਮਤਲਬ ਕਿ ਘਰ 'ਚ ਸਕੂਲ ਦਾ ਵੀ ਟਾਈਮ ਹੁੰਦਾ, ਇਸ ਤੋਂ ਇਲਾਵਾ ਇਹਨੂੰ ਬਣਾਉਣਾ, ਤੁਸੀਂ ਕਹਿੰਦੇ ਟਾਈਮ ਬਹੁਤ ਜ਼ਿਆਦਾ ਲੱਗਦਾ, ਫਿਰ ਪੜ੍ਹਾਈ 'ਚ ਤੇ ਇਹਦੇ 'ਚ ਕਿੱਦਾਂ ਮੇਨਟੇਨ ਕਰਦੇ ਆਪਾਂ?
ਮੈਂ ਤਾਂ ਪਹਿਲਾਂ ਕਰੋਨਾ ਟਾਈਮ ਬਹੁਤ, ਮੇਰਾ ਕਰੋਨਾ ਨੇ ਵੀ ਸਾਥ ਦਿੱਤਾ ਇਹ ਟੈਲੈਂਟ ਨੂੰ ਉਭਾਰਨ ਲਈ। ਕਰੋਨਾ ਦੇ ਵਿੱਚ ਵੀ ਮੈਂ ਆਪਣਾ ਬਹੁਤ ਟਾਈਮ ਜਿਹੜਾ ਇਹਦੇ 'ਤੇ ਕੰਜ਼ਿਊਮ ਕੀਤਾ ਅਤੇ ਉਸ ਤੋਂ ਬਾਅਦ ਹੁਣ ਜਿੱਦਾਂ ਸਕੂਲ ਰੈਗੂਲਰ ਹੋ ਗਏ ਅਤੇ ਮੈਂ ਸੰਡੇ ਟੂ ਸੰਡੇ ਕੋਸ਼ਿਸ਼ ਕਰਦੀ ਕਿ ਕਰਾਂ।
ਸੋ YouTube 'ਤੇ ਇੱਕ ਪ੍ਰਣਵੀ ਇੱਕ ਪੋਰਟਰੇਟ ਦੇਖਿਆ ਸੀਗਾ ਮੈਂ ਤੇਰੇ ਅਕਾਊਂਟ 'ਤੇ ਕਿ ਸਿੱਧੂ ਮੂਸੇਵਾਲੇ ਦਾ, ਮੇਰਾ ਖਿਆਲ ਹੈ ਕਿ ਉਸ ਟਾਈਮ ਉਦੋਂ ਬਣਾਇਆ ਸੀ ਜਦੋਂ ਉਹਨਾਂ ਦੀ ਡੈਥ ਹੋਈ ਸੀ। ਤਾਂ ਮਤਲਬ ਕਿ ਉਹਦਾ ਮਕਸਦ ਕੀ ਸੀ ਬਣਾਉਣ ਦਾ ਔਰ ਕਿਵੇਂ ਦਾ ਐਕਸਪੀਰੀਅੰਸ ਰਿਹਾ ਉਹਦੇ ਬਣਾਉਣ ਤੋਂ ਬਾਅਦ 'ਚ?
ਉਸ ਟਾਈਮ ਜਿਹੜੇ ਸਿੱਧੂ ਮੂਸੇਵਾਲੇ ਦੀ ਜਿਹੜੀ ਪੋਰਟਰੇਟ ਸੀਗੀ, ਉਹ ਬਹੁਤ ਜ਼ਿਆਦਾ ਮਤਲਬ ਵਾਇਰਲ ਸੀਗਾ, ਬਹੁਤ ਜ਼ਿਆਦਾ ਕਰੇਜ਼ ਦੇ ਵਿੱਚ ਸੀਗਾ ਅਤੇ ਮੈਂ ਉਹ ਪੋਰਟਰੇਟ ਜਿਹੜਾ ਬਣਾਇਆ ਅਤੇ ਉਹਨਾਂ ਦੇ ਜਿਹੜੇ ਸਿੱਧੂ ਮੂਸੇਵਾਲਿਆਂ ਦੇ ਫੈਨ ਫੋਲੋਅਰ ਸੀਗੇ, ਉਹਨਾਂ ਨੇ ਬਹੁਤ ਜ਼ਿਆਦਾ ਐਪਰੀਸ਼ੀਏਟ ਕੀਤਾ, ਬਹੁਤ ਸਾਰੇ ਵਿਊਜ਼ ਆਏ ਉਹਨੂੰ।
ਅੱਛਾ, ਕੰਪੀਟੀਸ਼ਨ ਆਪਾਂ ਜੇ ਗੱਲ ਕਰੀਏ ਕਿ ਕੰਪੀਟੀਸ਼ਨ ਇਹਦੇ 'ਚ ਜਿਹੜੇ ਹੁੰਦੇ ਆ, ਉਹ ਕਿਸ ਕਿਸ ਲੈਵਲ ਦੇ ਹੁੰਦੇ ਆ? ਸਕੂਲ ਲੈਵਲ ਤੋਂ ਹੁੰਦੇ ਆ ਜਾਂ ਕਿੱਥੋਂ ਸ਼ੁਰੂ ਹੁੰਦਾ ਇਹਦਾ?
ਪਹਿਲੇ ਤਾਂ ਸਕੂਲ, ਸਕੂਲ ਤੋਂ ਬਾਅਦ ਬਲੋਕ, ਡਿਸਟ੍ਰਿਕਟ, then state ਤੱਕ ਵੀ ਜਾਂਦਾ ਹੈ।
ਹੁਣ ਤੱਕ ਖੇਡਿਆ ਕੋਈ ਕੰਪੀਟੀਸ਼ਨ?
ਹਾਂਜੀ, ਮੈਂ ਡਿਸਟ੍ਰਿਕਟ ਤੱਕ ਫਸਟ ਪੋਜੀਸ਼ਨ ਲਿਆਂਦੀ ਹੈ।
ਸਕੂਲ ਆਪਣਾ ਕਿਹੜਾ?
ਸਕੂਲ ਮੇਰਾ ਸ਼ਹੀਦ Colonel K L Gupta Government Senior Secondary School, Bamial, Pathankot.
ਕਿਵੇਂ ਦਾ ਸਕੂਲ ਤੋਂ ਕਿਵੇਂ ਦਾ ਰਹਿੰਦਾ ਸਪੋਰਟ, ਜੇ ਗੱਲ ਕਰੀਏ ਆਪਾਂ, ਉੱਥੇ ਕੋਈ ਸਿਖਾਉਣ ਵਾਲਾ ਇਸ ਵਿਸ਼ੇ 'ਤੇ ਜਾਂ ਕਿੱਦਾਂ?
ਮੇਰੇ ਜਿਹੜੇ ਬਾਕੀ ਸਬਜੈਕਟ ਜਿੱਦਾਂ ਟੀਚਰ ਹੈ, ਉਹ ਤਾਂ ਬਹੁਤ ਸਪੋਰਟ ਕਰਦੇ ਹੈ, ਜਦੋਂ ਵੀ ਕੰਪੀਟੀਸ਼ਨ ਹੋਇਆ ਅੱਗੇ ਹਮੇਸ਼ਾ ਲੈ ਕੇ ਜਾਂਦੇ ਹੈ। ਪਰ ਇੱਕ ਪਰਟੀਕੂਲਰ ਟੀਚਰ ਜਿੱਦਾਂ ਫਾਈਨ ਆਰਟਸ ਜਿਹਨੇ ਕੀਤੀ ਹੋਏ ਜਾਂ ਕੁਛ ਵੀ ਆਰਟ ਐਂਡ ਕਰਾਫਟ the teacher ਹੈ, ਉਹ ਸਾਡੇ ਸਕੂਲ ਦੇ ਵਿੱਚ ਨਹੀਂ ਹੈ। ਮੈਂ ਚਾਹਾਂਗੀ ਕਿ ਉਹ ਹੋਣਾ ਚਾਹੀਦਾ।
ਤੇ ਕਿਤੇ ਲੱਗਦਾ ਨਹੀਂ ਹੈ ਕਿ ਜਿਵੇਂ ਇੰਨਾ ਮਤਲਬ ਆਪਣੇ 'ਚ ਹੁਨਰ ਹੋਏ ਤਾਂ ਉਹਨੂੰ ਜਦੋਂ ਕੋਈ ਸਪੋਰਟ ਨਾ ਮਿਲੇ, ਸਪੋਰਟ ਦਾ ਮਤਲਬ ਜੈਸੇ ਗੌਰਮੈਂਟ ਵੱਲੋਂ ਕੋਈ ਸਪੋਰਟ ਨਾ ਮਿਲੇ, ਕੋਈ ਫੈਸਿਲਿਟੀ ਨਾ ਮਿਲੇ, ਜਿੱਦਾਂ ਆਪਾਂ ਇੰਟੀਰੀਅਰ ਇਲਾਕੇ 'ਚ ਬੈਠੇ ਹਾਂ ਇੱਕ, ਹੈ ਨਾ, ਇੱਥੇ ਕੋਈ ਫੈਸਿਲਿਟੀ ਨਹੀਂ ਮਿਲਦੀ, ਸਿੱਖਣ ਨੂੰ ਨਹੀਂ ਮਿਲਦਾ, ਅਤੇ ਕਿਤੇ ਲੱਗਦਾ ਹੈ ਕਿ ਯਾਰ ਮੇਰੇ ਕੋਲੋਂ ਕੁਛ ਛੁੱਟ ਜਾਣਾ ਜਾਂ ਮੈਂ ਇਹ 'ਚ ਹੋਰ ਅੱਗੇ ਲੰਘ ਸਕਦੀ ਸੀ ਤਾਂ ਜਾਂ ਮਤਲਬ ਕਿ ਏਰੀਏ ਕਰਕੇ ਮੈਂ ਰਹਿ ਗਈ?
ਹੁਣ ਇਸ ਅੱਜ ਦੇ ਟਾਈਮ 'ਚ ਇਹ ਗੱਲ ਤਾਂ ਆਪਾਂ ਨਹੀਂ ਕਹਿ ਸਕਦੇ ਕਿ ਏਰੀਏ ਕਰਕੇ, ਪਰ ਕਿਤੇ ਨਾ ਕਿਤੇ ਫਰਕ ਵੀ ਪੈਂਦਾ, ਕਿਉਂਕਿ ਉੱਥੋਂ ਸਮਾਨ ਨਹੀਂ ਮਿਲਦਾ, ਜਿਹੜੀ ਚੀਜ਼ ਜਿਹੜੇ ਸਾਨੂੰ ਚਾਹੀਦੀ ਹੁੰਦੀ ਹੈ ਮਟੀਰੀਅਲ, ਉਹ ਨਹੀਂ ਮਿਲਦਾ। ਪਰ ਇੱਕ ਸੋਸ਼ਲ ਮੀਡੀਆ ਪਲੈਟਫੋਰਮ ਜਿਹੜਾ ਸਾਨੂੰ ਬਹੁਤ ਵਧੀਆ ਮਿਲਿਆ, ਜਿਹਦੇ ਕਰਕੇ ਅਸੀਂ ਆਪਣੇ ਟੈਲੈਂਟ ਨੂੰ ਉਭਾਰ ਸਕਦੇ ਹਾਂ, ਲਿਆ ਮਤਲਬ ਲੋਕਾਂ ਤੱਕ ਪਹੁੰਚਾ ਸਕਦੇ ਹਾਂ।
ਕਦੇ ਔਨਲਾਈਨ ਆਫਰ ਆਈ ਰਮਨੀ ਕਿ ਮੈਨੂੰ ਇੱਕ ਮੇਰੀ ਫੋਟੋ ਬਣਾ ਦਿਓ ਜਾਂ ਮਤਲਬ ਜਾਂ ਕਿਸੇ ਹੋਰ ਦੀ ਬਣਾ ਦਿਓ, ਇੱਦਾਂ ਦਾ ਕਦੇ ਆਫਰ ਆਇਆ?
ਹਾਂਜੀ, ਮੈਂ ਪੇਡ ਵਰਕ ਕਾਫੀ ਬਣਾਏ ਹੈ ਲੋਕਾਂ ਦੇ।
ਅੱਛਾ, ਪੇਡ ਵਰਕ ਵੀ ਬਣਾਏ ਆ।
ਹਾਂਜੀ।
ਕਿੰਨਾ ਕਾਸਟ ਕਰ ਦਿੰਦਾ ਇੱਕ ਜੇ ਬਣਾਉਣਾ ਹੋਇਆ ਆਪਾਂ ਪੋਰਟਰੇਟ?
1000 ਮੈਂ ਲੈ ਲੈਂਦੀ।
ਓਕੇ, ਹੁਣ ਤੱਕ ਕਿੰਨੇ ਬਣਾਤੇ?
ਬਣਾਤੇ 10-12 ਤਾਂ ਬਣ ਗਏ।
ਆਪਣਾ ਸਭ ਤੋਂ ਬੈਸਟ ਪੋਰਟਰੇਟ ਇਸ ਵੇਲੇ ਕੋਈ ਹੋਏ, ਮੈਨੂੰ ਦਿਖਾਓ।
ਇਹ ਤੇ
ਯਾਰ, ਇਹ ਕਿਹਦਾ?
ਆਲੀਆ ਭੱਟ ਦਾ ਕੱਢ ਦਿੰਦੀ ਨਹੀਂ ਤੇ ਮੈਂ।
ਆਲੀਆ ਭੱਟ ਦਾ ਕੱਢ ਦੇ। ਇਹ ਆਲੀਆ ਭੱਟ ਦਾ?
ਹਾਂਜੀ।
ਯਾਰ, ਆਹ ਦੇਖੋ, ਬਿਲਕੁਲ ਓਰੀਜਨਲ ਹੈ। ਮੈਨੂੰ ਤਾਂ ਵਧੀਆ ਲੱਗਿਆ, ਬਾਕੀ ਤੁਸੀਂ ਦੇਖ ਕੇ ਕਮੈਂਟ ਕਰ ਸਕਦੇ ਹੋ। ਔਰ ਸਭ ਤੋਂ ਪਹਿਲਾਂ ਮੈਂ ਇਹ ਵੀ ਕਹਾਂਗਾ ਕਿ ਯਾਰ, ਆਪਾਂ ਪ੍ਰਣਵੀ ਦਾ ਇੱਕ ਅਕਾਊਂਟ ਵੀ, ਲਿੰਕ ਵੀ ਸ਼ੇਅਰ ਕਰਾਂਗੇ ਔਰ ਉਸ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਔਰ ਮੇਰੇ ਵਾਲੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ, ਫੋਲੋ ਕਰਿਓ। ਔਰ ਮੇਰਾ ਇਸ ਵੀਡੀਓ ਨੂੰ ਕਰਨ ਦਾ ਮਕਸਦ ਇਹ ਹੈ ਕਿ ਯਾਰ, ਪ੍ਰਣਵੀ ਨੂੰ ਸਪੋਰਟ ਕਰੋ ਤਾਂ ਕਿ ਇਹਦਾ ਹੌਸਲਾ ਵਧੇ ਅਤੇ ਇਸ ਇੰਟੀਰੀਅਰ ਏਰੀਏ ਦੇ ਵਿੱਚ ਵੀ ਇਹ ਆਪਣੇ ਹੁਨਰ ਨੂੰ ਜ਼ਿਆਦਾ ਵਧੀਆ ਕਰਕੇ ਅਤੇ ਪੇਸ਼ ਕਰੇ। ਇਸ ਤੋਂ ਇਲਾਵਾ ਇੱਕ ਇਹਦਾ ਸਭ ਤੋਂ ਪਸੰਦ ਜੋ ਮੈਨੂੰ ਪੋਰਟਰੇਟ ਆਇਆ ਸੀਗਾ, ਵੈਸੇ ਸਿੱਧੂ ਮੂਸੇਵਾਲੇ ਦਾ ਸੀਗਾ, ਉਸ ਤੋਂ ਬਾਅਦ 'ਚ ਇੱਕ ਮੈਂ ਇਹ ਦੇਖਿਆ ਸੀਗਾ, ਬਹੁਤ ਹੀ ਮਤਲਬ ਬਹੁਤ ਹੀ ਸ਼ਾਨਦਾਰ, ਜਿਹਨੂੰ ਕਹਿੰਦੇ ਕਿ ਨੈਚੁਰਲ ਬਣਿਆ ਹੋਇਆ। ਅੱਛਾ, ਇਹ ਪੋਰਟਰੇਟ ਸੀਗਾ। ਪੋਰਟਰੇਟ ਤੋਂ ਬਾਅਦ 'ਚ ਆਪਾਂ ਅਗਲੇ ਹੁਨਰ ਦੀ ਗੱਲ ਕਰਦੇ ਹਾਂ, ਕਿਉਂਕਿ ਪ੍ਰਣਵੀ ਠਾਕੁਰ ਦੀ ਜੇ ਮੈਂ ਗੱਲ ਕਰਾਂ ਤਾਂ ਬਹੁਤ ਸਾਰੇ ਹੁਨਰ ਨੇ ਇਸ 'ਚ। NCC ਦੀ ਕੈਂਡੀਡੇਟ ਇਹ ਹੈਗੀ ਹੈ। ਇਸ ਤੋਂ ਇਲਾਵਾ ਇਹਦੀ ਕਵਿਤਾ ਮੈਂ ਸਕੂਲ ਦੇ ਵਿੱਚ ਸੁਣੀ ਸੀ, ਬੜੀ ਸ਼ਾਨਦਾਰ ਕਵਿਤਾ ਵੀ ਬੋਲਦੀ ਹੈ। ਔਰ ਸਭ ਤੋਂ ਪਹਿਲਾਂ ਆਪਾਂ ਕਵਿਤਾ ਹੀ ਸੁਣਾਂਗੇ ਇਹਦੇ ਕੋਲੋਂ, ਹੈ ਨਾ?
ਮੈਂ ਇਹ ਜਿਹੜੀ ਕਵਿਤਾ ਸੁਣਾਉਣ ਜਾ ਰਹੀ ਹਾਂ, ਇਹ ਮੇਰੇ ਮਦਰ ਦੁਆਰਾ ਹੀ ਲਿਖੀ ਗਈ ਹੈ, ਧੀਆਂ।
ਅੱਛਾ, ਕਿਆ ਬਾਤ!
ਹੌਲੀ ਹੌਲੀ ਕੀ ਦਾ ਕੀ ਬਣ ਜਾਂਦੀਆਂ ਨੇ ਧੀਆਂ। ਜਦੋਂ ਕਦੇ ਬਾਬਲ ਦੇ ਦੇਸ਼ ਦੀ ਯਾਦ ਆਵੇ ਤਾਂ ਕੋਠਿਆਂ ਬੈਠ ਹਟਕੋਰੇ ਭਰ ਲੈਂਦੀਆਂ ਨੇ ਧੀਆਂ। ਹੌਲੀ ਹੌਲੀ ਕੀ ਦਾ ਕੀ ਬਣ ਜਾਂਦੀਆਂ ਨੇ ਧੀਆਂ। ਇਹ ਰਿਸ਼ਤਿਆਂ ਦਾ ਸਤਰੰਗਾ ਅੰਬਰ ਉਸਾਰ ਕੇ ਚਾਚੀਆਂ, ਤਾਈਆਂ, ਨਾਨੀਆਂ ਸਭ ਕੁਝ ਹੀ ਤਾਂ ਬਣ ਜਾਂਦੀਆਂ ਨੇ ਧੀਆਂ। ਹੌਲੀ ਹੌਲੀ ਕੀ ਦਾ ਕੀ ਬਣ ਜਾਂਦੀਆਂ ਨੇ ਧੀਆਂ। ਹੌਲੀ ਹੌਲੀ ਕੀ ਦਾ ਕੀ ਬਣ ਜਾਂਦੀਆਂ ਨੇ ਧੀਆਂ। ਕੋਮਲ ਕੋਮਲ ਹੱਥਾਂ ਸੂਖਮ ਅਹਿਸਾਸਾਂ ਵਾਲੀਆਂ, ਕੋਮਲ ਕੋਮਲ ਹੱਥਾਂ ਅਤੇ ਸੂਖਮ ਅਹਿਸਾਸਾਂ ਵਾਲੀਆਂ, ਐਬੀ ਬੰਦੇ ਨਾਲ ਵੀ ਜ਼ਿੰਦਗੀ ਬਸਰ ਕਰ ਜਾਂਦੀਆਂ ਨੇ ਧੀਆਂ। ਹੌਲੀ ਹੌਲੀ ਕੀ ਦਾ ਕੀ ਬਣ ਜਾਂਦੀਆਂ ਨੇ ਧੀਆਂ। ਹੌਲੀ ਹੌਲੀ ਕੀ ਦਾ ਕੀ ਬਣ ਜਾਂਦੀਆਂ ਨੇ ਧੀਆਂ। ਧੀਆਂ ਦੇ ਵੀ ਕੈਸੇ ਸਿਰਜੇ ਨਸੀਬ ਨੇ, ਧੀਆਂ ਦੇ ਵੀ ਕੈਸੇ ਸਿਰਜੇ ਨਸੀਬ ਨੇ, ਮਰਨ ਵੇਲੇ ਵੀ ਪੇਕਿਆਂ ਦਾ ਕਫ਼ਨ ਉਡੀਕਦੀਆਂ ਨੇ ਧੀਆਂ। ਮਰਨ ਵੇਲੇ ਵੀ ਪੇਕਿਆਂ ਦਾ ਕਫ਼ਨ ਉਡੀਕਦੀਆਂ ਨੇ ਧੀਆਂ। ਹੌਲੀ ਹੌਲੀ ਕੀ ਦਾ ਕੀ ਬਣ ਜਾਂਦੀਆਂ ਨੇ ਧੀਆਂ। ਹੌਲੀ ਹੌਲੀ ਕੀ ਦਾ ਕੀ ਬਣ ਜਾਂਦੀਆਂ ਨੇ ਧੀਆਂ। ਧੰਨਵਾਦ।
ਵੈਰੀ ਗੁੱਡ ਯਾਰ। ਅੱਛਾ, ਇਹ ਮੰਮੀ ਨੇ ਲਿਖੀ ਹੋਈ ਹੈ?
ਹਾਂਜੀ।
ਕਿਆ ਬਾਤ ਹੈ। ਸੋ ਅੱਛਾ, ਇੱਕ NCC ਦਾ ਵੀ ਕਰਦੇ ਹੋ?
ਹਾਂਜੀ।
ਉਹਦੇ 'ਚ ਕਿਵੇਂ ਦਾ ਐਕਸਪੀਰੀਅੰਸ ਹੈ?
NCC ਮੈਂ ਤਾਂ ਜੁਆਇਨ ਕੀਤੀ ਸੀ ਕਿਉਂਕਿ ਮੇਰਾ ਏਮ ਹੈ ਕਿ ਮੈਂ NDA ਦੇ ਵਿੱਚ ਆਪਣਾ ਜਿਹੜਾ ਅੱਗੇ ਫਿਊਚਰ ਹੈ, ਮੇਰਾ ਡਰੀਮ ਹੈ ਕਿ ਮੈਂ NDA ਦੇ ਵਿੱਚ ਜਾਵਾਂ ਅਤੇ ਮੈਂ ਇਸ ਕਰਕੇ NDA, ਮਤਲਬ ਜਿਹੜੀ NCC ਦੀ ਕੈਡਿਟ ਬਣਨੀ ਜਾਂ ਮੈਂ ਚੋਇਸ ਕੀਤਾ।
ਸੋ ਮੇਰੇ ਨਾਲ ਸੀਗੇ PRANVI THAKUR। ਪਰਮਾਤਮਾ ਕਰੇ ਇਹਨਾਂ ਦੀਆਂ ਜੋ ਵੀ ਇੱਛਾਵਾਂ ਨੇ, ਉਹ ਆਪਣੀ ਮਿਹਨਤ ਦੇ ਨਾਲ ਉਹਨੂੰ ਹਾਸਲ ਕਰਨ ਔਰ ਜੋ ਹੁਨਰ ਆਪਾਂ ਅੱਜ ਸ਼ੇਅਰ ਕੀਤਾ, ਜੋ ਟੈਲੈਂਟ PRANVI THAKUR ਦਾ ਆਪਾਂ ਸ਼ੇਅਰ ਕੀਤਾ, ਉਸ ਦੇ ਵਿੱਚ ਇਹ ਹੋਰ ਅੱਗੇ ਵਧੇ। ਔਰ ਮੈਂ ਉਮੀਦ ਕਰਦਾ ਕਿ ਤੁਸੀਂ ਸਾਰੇ ਇਸ ਵੀਡੀਓ ਨੂੰ ਸਪੋਰਟ ਕਰੋਗੇ, PRANVI THAKUR ਨੂੰ ਸਪੋਰਟ ਕਰੋਗੇ। ਸੋ ਮੇਰਾ ਇਸ ਵੀਡੀਓ ਨੂੰ ਕਰਨ ਦਾ ਮਕਸਦ PRANVI ਨੂੰ ਸਪੋਰਟ ਕਰਨਾ, PRANVI ਦਾ ਟੈਲੈਂਟ ਜੋ ਹੈ ਤੁਹਾਡੇ ਨਾਲ ਸ਼ੇਅਰ ਕਰਨਾ ਸੀਗਾ। ਔਰ ਮੈਂ ਉਮੀਦ ਕਰਦਾ ਕਿ ਤੁਸੀਂ ਸਾਰੇ PRANVI ਨੂੰ ਸਪੋਰਟ ਕਰੋਗੇ। ਔਰ ਮੇਰੀ ਇੱਕ ਰਿਕੁਐਸਟ ਹੈ ਕਿ PRANVI ਕੋਲੋਂ ਪੋਰਟਰੇਟ ਜ਼ਰੂਰ ਬਣਵਾਓ ਔਰ PRANVI ਨੂੰ ਇੱਕ ਵਾਰ ਆਪਣੀ ਫੋਟੋ ਭੇਜ ਕੇ ਪੋਰਟਰੇਟ ਬਣਵਾਓ। ਤੇ ਉਸ ਤੋਂ PRANVI, ਜੇ ਮਤਲਬ ਕਿਸੇ ਨੇ ਰੀਚ ਕਰਨਾ ਹੋਵੇ ਤੁਹਾਡੇ ਤੱਕ ਤਾਂ ਉਹਦਾ ਕੀ ਸੋਰਸ ਕੀ ਹੈ?
ਮੇਰਾ WhatsApp number ਹੈ 9878062031। ਇਹਦੇ ਤੋਂ ਮੈਨੂੰ ਕੰਟੈਕਟ ਕਰ ਲਏ, ਆਪਣੀ ਫੋਟੋ ਭੇਜ ਦੇ।
ਸੋ ਯਾਰ ਪਲੀਜ਼, ਜੇ ਕਿਸੇ ਨੂੰ ਇਹ ਪੋਰਟਰੇਟ ਸਾਰੇ ਆਪਾਂ ਵੀਡੀਓ ਦਿਖਾਵਾਂਗੇ ਆਪਾਂ, ਉਸ ਪੋਰਟਰੇਟ ਨੂੰ ਦੇਖ ਕੇ ਜੇ ਤੁਸੀਂ ਬਣਵਾਉਣਾ ਹੋਏ ਤਾਂ ਇਸ ਨੰਬਰ 'ਤੇ ਸ਼ੇਅਰ ਕਰੋ। ਬਾਕੀ PRANVI ਦਾ ਜੋ YouTube account ਹੈ, ਉਹ ਆਪਾਂ ਦੋਨੋਂ ਲਿੰਕ, ਇੰਸਟਾਗ੍ਰਾਮ ਦੇ ਲਿੰਕ ਦੋਨੋਂ ਆਪਾਂ ਆਪਣੀ ਵੀਡੀਓ 'ਚ ਕੈਪਸ਼ਨ 'ਚ ਸ਼ੇਅਰ ਕਰਾਂਗੇ। ਔਰ ਤੁਸੀਂ ਸਾਡੇ ਚੈਨਲ ਨੂੰ ਵੀ ਸਪੋਰਟ ਕਰੋ ਔਰ RK talk show ਨੂੰ ਜ਼ਰੂਰ ਪ੍ਰਮੋਟ ਕਰੋ। ਤੁਸੀਂ ਦੇਖ ਰਹੇ ਹੋ RK talk show, Rakesh Sharma.